ਜਿੱਦਣ ਉਹਨੇ ਆਪਣੇ ਘਰ ਵਾਲੇ ਨੂੰ ਛੱਡ ਕੇ ਬਾਹਰ ਮੂੰਹ ਮਾਰਨ ਦੀ ਕੋਸ਼ਿਸ਼ ਕੀਤੀ, ਜਿੱਦਣ ਉਹ ਆਪਣੇ ਘਰ ਵਾਲੇ ਨੂੰ ਛੱਡ ਕੇ ਬਾਹਰ ਮੂੰਹ ਮਾਰਨ ਚਲ ਗਈ ਨਾ, ਇੱਕ ਜਗ੍ਹਾ, ਦੋ ਜਗ੍ਹਾ, ਤਿੰਨ ਜਗ੍ਹਾ, ਤਾਂ ਘਰ ਉਹਦਾ ਆਲਰੇਡੀ ਖਰਾਬ ਸੀ, ਉਹ ਘਰ ਕੋਈ ਰਿਹਾ ਹੀ ਨਹੀਂ, ਉਹ ਘਰ ਕੋਈ ਹੈ ਹੀ ਨਹੀਂ ਗਾ, ਬਸ ਨਾਮ ਦਾ ਰਿਸ਼ਤਾ ਵਾ, ਰਿਸ਼ਤਾ ਨਾਮ ਦਾ ਹੀ ਸੀ ਉਹ। ਪਰ ਗੱਲ ਕਿ ਗਲਤੀ ਮੰਨਣਾ ਉਹ ਤੋਂ ਵੱਡੀ ਚੀਜ਼ ਹੈ। ਜੇ ਕੋਈ ਗਲਤੀ ਹੋਈ ਉਹਨੂੰ ਮੰਨੋ, ਤੇ ਨਾਲੇ ਇਹ ਗਲਤੀ ਉਹ ਹੁੰਦੀ ਜਿਹੜੀ ਇੱਕ ਵਾਰ ਹੋਈ ਹੋਵੇ। ਪਹਿਲੀ ਗੱਲ ਤਾਂ ਇਹ ਗਲਤੀ ਨਹੀਂ ਸੀ, ਦੂਜੀ ਵਾਰ ਗਲਤੀ ਇੱਕ ਬੰਦੇ ਨਾਲ ਨਹੀਂ ਸੀ, ਬਾਰ-ਬਾਰ ਵੱਖ-ਵੱਖ ਬੰਦਿਆਂ ਨਾਲ ਹੋਈ ਤੇ ਗਲਤੀ 'ਚ ਬਹੁਤ ਜ਼ਿਆਦਾ ਬੰਦੇ ਇਨਵੋਲਵ ਨੇ। ਗਲਤੀਆਂ ਨੂੰ ਆਪਣੀ ਜਸਟੀਫਾਈ ਨਹੀਂ ਕਰਨਾ ਚਾਹੀਦਾ। ਤੇ ਰੱਖੀ ਗਲਤੀ ਇੱਕ ਵਾਰੀ ਹੁੰਦੀ ਹੈ, ਬਾਰ-ਬਾਰ ਨਹੀਂ, ਵੱਖ-ਵੱਖ ਬੰਦਿਆਂ ਨਾਲ ਨਹੀਂ, ਥਾਂ ਥਾਂ ਮੂੰਹ ਮਾਰਨ ਵਾਲਿਆਂ ਨਾਲ ਨਹੀਂ, ਵੱਖ-ਵੱਖ ਕਰੈਕਟਰਾਂ ਨਾਲ ਨਹੀਂ ਗਲਤੀਆਂ ਹੁੰਦੀਆਂ। ਇਹ ਕਹੂੰਗਾ ਕਿ ਹਰ ਕੋਈ ਆਪਣਾ ਹੱਕ ਰੱਖੇ, ਪਰ ਗਲਤੀ ਮੰਨਣੀ ਸਭ ਤੋਂ ਵੱਡੀ ਚੀਜ਼ ਆ। ਗਲਤੀ ਮੰਨ ਕੇ ਤੁਸੀਂ ਆਪਣਾ ਘਰ ਫਿਰ ਬਚਾ ਵੀ ਸਕਦੇ ਹੋ, ਗਲਤੀ ਸੁਧਾਰ ਕੇ ਤੁਸੀਂ ਆਪਣਾ ਘਰ ਦੁਬਾਰਾ ਬਚਾ ਵੀ ਸਕਦੇ ਹੋ, ਨਹੀਂ ਤਾਂ ਤੁਹਾਡਾ ਘਰ ਤਾਂ ਸੱਚੀ ਕਹਿੰਦੇ ਲੋਕੀ ਸਮਝਦਾਰ ਨੇ ਕਿ ਜਿਹੜਾ ਘਰ ਟੁੱਟਣਾ ਸੀ ਉਹ ਤਾਂ ਉਦੋਂ ਹੀ ਟੁੱਟ ਗਿਆ ਸੀਗਾ ਜਿੱਦਾਂ ਤੁਸੀਂ ਬਾਹਰ ਮੂੰਹ ਮਾਰਨ ਗਏ ਸੀਗੇ। ਕਿ ਇੰਨਾ ਕੁਛ ਆ ਨਾ, ਇੰਨਾ ਕੁਛ ਆ, ਇੰਨੇ ਵਲੋਗਰਾਂ ਦਾ ਆ, ਤੁਸੀਂ ਨਾਮ ਲੈ ਦਿਓ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਮੈਂ ਪੂਰਾ ਮਹੀਨਾ ਪੂਰਾ ਮਹੀਨਾ ਕੱਢ ਸਕਦਾ, ਲਾਈਕ ਪੂਰੀ ਸੋਸ਼ਲ ਮੀਡੀਆ ਤੇ ਕੋਈ ਵੀ ਬੰਦਾ, ਕੋਈ ਵੀ ਵਲੋਗਰ, ਕਿਸੇ ਦਾ ਵੀ ਤੁਸੀਂ ਹੱਥ ਰੱਖ ਕੇ ਦੱਸ ਦਿਓ ਕਿ ਆਹ ਬੰਦਾ, ਤੇ ਉਹਦੀ ਮੈਂ ਤੁਹਾਨੂੰ ਮਤਲਬ ਦੋ ਸਾਲ ਮੈਂ ਜੇ ਜੋ ਕੀਤਾ ਇਹਨਾਂ ਦੇ ਵਿੱਚ, ਬੰਦਿਆਂ ਦੇ ਵਿੱਚ ਰਹਿ ਕੇ ਇਨਵੋਲਵ ਹੋ ਕੇ, ਤਾਂ ਉਹਦੇ ਪਿੱਛੇ ਬਹੁਤ ਕਾਰਨ ਸੀਗਾ। ਤੇ ਮੈਂ ਕਹਿੰਦਾ ਹਜੇ ਤਾਂ ਵਲੋਗਰਾਂ ਦੀ ਧੂੜ ਪੱਟੀ ਪਈ ਜਿਹੜੇ ਜਿਹੜੇ ਲੋਕਾਂ ਨੂੰ ਆਪਣੀ ਫੇਕ ਲਾਈਫ ਦਿਖਾਉਂਦੇ ਸੀਗੇ। ਫਿਰ ਮੈਂ ਸਾਰਾ ਕੁਝ ਬੋਰੀਆ ਬਿਸਤਰਾ ਗੁੱਲ ਕਰ ਦੂੰਗਾ। ਇਹ ਗੱਲ ਮੈਂ ਉੱਦਾਂ ਨਹੀਂ ਕਹਿ ਰਿਹਾ, ਹਵਾ 'ਚ ਨਹੀਂ ਕਹਿ ਰਿਹਾ, ਇਹ ਗੱਲ ਦੇ ਪਿੱਛੇ ਰੀਜ਼ਨ ਆ ਤਾਂ ਕਹਿ ਰਿਹਾ। ਤੀਜੇ ਪਾਰਟ 'ਚ ਵੈਸੇ ਤਾਂ ਮੈਂ ਸੋਚਿਆ ਸੀਗਾ ਕਿ ਸਾਰਾ ਕੁਝ ਕਨਕਲੂਜਨ ਕੱਢ ਕੇ ਤੇ ਐਂਡ ਤੇ ਖਤਮ ਕਰ ਦੇਣੀ ਗੱਲ। ਤੀਜੇ ਪਾਰਟ ਦੇ ਵਿੱਚ ਚਲੋ ਜੋ ਜੋ ਹੋ ਗਿਆ, ਜੋ ਜੋ ਨਹੀਂ ਹੋ ਗਿਆ, ਜੋ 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 ਹੋਰ ਬਾਕੀ ਬੰਦੇ ਨੇ ਉਹ ਇਨਵੋਲਵ ਨੇ, ਉਹਨਾਂ ਸਾਰਿਆਂ ਦੀ ਗੱਲ ਕਰੀਏ। ਤੀਜਾ ਪਾਰਟ ਬਿਲਕੁਲ ਹੀ ਮੈਂ ਸ਼ਾਂਤ ਕਰ ਦੇਣਾ ਸੀ ਕੰਮ। ਪਰ ਮੈਨੂੰ ਪਤਾ ਲੱਗਿਆ ਕਿ ਕਿਤੇ ਪੋਡਕਾਸਟ ਆ ਰਿਹਾ, ਕਿਤੇ ਕਹਦਾ ਕਿ ਆਪਣੇ ਜ਼ੀਰੋ ਤਿੰਨ ਸੌ ਵਾਲੇ ਭਰਾਵਾਂ ਨੇ ਪੋਸਟ ਪਾਈ ਸੀ, ਵੱਡੇ ਭਰਾ ਨੇ ਆਪਣੇ, ਤੇ ਆਪਣਾ ਦੂਜੇ ਚੈਨਲ ਇੱਕ ਹਿਸਾਬ ਦਾ ਆਪਾਂ ਹਰ ਪੋਡਕਾਸਟ ਬੋਲਦੇ ਕਿ ਆਪਣੇ ਭਰਾਵਾਂ ਦਾ ਦੂਜੇ ਚੈਨਲ ਹੀ ਆ। ਤੇ ਜਿਹੜਾ ਬੰਦਾ ਉਹਨਾਂ ਦੇ ਪੋਡਕਾਸਟ ਜਾ ਰਿਹਾ, ਸ਼ਾਇਦ kimmiPawan ਜਾਂ ਕੋਈ ਵੀ ਹਨਾ ਪੋਡਕਾਸਟ ਜਾ ਰਿਹਾ, ਪੋਡਕਾਸਟ ਜਾ ਕੇ ਬੰਦਾ ਆਪਣੇ ਆਪ ਨੂੰ ਸੱਚਾ ਹੀ ਪ੍ਰੂਵ ਕਰਦਾ ਹੁੰਦਾ। ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਵੀ ਇੱਦਾਂ ਹੋ ਗਿਆ ਕਿ ਰੋ ਕੇ ਮੈਨੂੰ ਤਾਂ ਦੱਸੇ ਸਾਰੇ ਜਾ ਰਿਹਾ ਸੀ ਮੈਂ ਗਲਤ ਹਾਂ, ਤੇ ਰੋ ਕੇ ਦੂਜੇ ਪਾਸੇ ਕਿਹਾ ਜਾ ਰਿਹਾ ਸੀ ਕਿ ਨਹੀਂ ਸੁਨੇਹਾ ਮੇਰੀ ਗਲਤੀ ਆ। ਇਹ ਤੁਹਾਨੂੰ ਪਤਾ ਹੀ ਆ ਰੋਣ ਦੇ ਜੋ ਖੇਖਣ ਦੋਵੇਂ ਪਾਸੇ ਹੋਏ ਨੇ। ਤੇ ਮੇਰਾ ਵੈਸੇ ਸੀਗਾ ਕਿ ਚਲੋ ਰੋ ਕੇ ਬੰਦਾ ਸੱਚਾ ਬਣਨ ਦੀ ਕੋਸ਼ਿਸ਼ ਕਰਦਾ, ਤੇ ਵੈਸੇ ਵੀ ਹਰ ਇੱਕ ਹਰ ਇੱਕ ਨੂੰ ਆਪਣਾ ਪੱਖ ਰੱਖਣ ਦੀ ਪੂਰਾ ਹੱਕ ਆ। ਪਰ ਗੱਲ ਕਿ ਗਲਤੀ ਮੰਨਣਾ ਉਹ ਤੋਂ ਵੱਡੀ ਚੀਜ਼ ਹੈ। ਜੇ ਕੋਈ ਗਲਤੀ ਹੋਈ ਉਹਨੂੰ ਮੰਨੋ, ਤੇ ਨਾਲੇ ਇਹ ਗਲਤੀ ਉਹ ਹੁੰਦੀ ਜਿਹੜੀ ਇੱਕ ਵਾਰ ਹੋਈ ਹੋਵੇ। ਪਹਿਲੀ ਗੱਲ ਤਾਂ ਇਹ ਗਲਤੀ ਨਹੀਂ ਸੀ, ਦੂਜੀ ਵਾਰ ਗਲਤੀ ਇੱਕ ਬੰਦੇ ਨਾਲ ਨਹੀਂ ਸੀ, ਬਾਰ-ਬਾਰ ਵੱਖ-ਵੱਖ ਬੰਦਿਆਂ ਨਾਲ ਹੋਈ ਤੇ ਗਲਤੀ 'ਚ ਬਹੁਤ ਜ਼ਿਆਦਾ ਬੰਦੇ ਇਨਵੋਲਵ ਨੇ, ਠੀਕ ਆ। ਤੇ ਹੁਣ ਜੇ ਕੋਈ ਜਾ ਕੇ ਮਤਲਬ ਕਿ ਆਪਣੇ ਆਪ ਨੂੰ ਸਹੀ ਪ੍ਰੂਵ ਕਰਨ ਦੀ ਕੋਸ਼ਿਸ਼ ਕਰੂਗਾ, ਆਪਣੀ ਗਲਤੀਆਂ ਨੂੰ ਵੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰੂਗਾ, ਤਾਂ ਮੈਂ ਕਹਿੰਦਾ ਕਿ ਵੈਸੇ ਤਾਂ ਮੈਂ ਤੀਜੇ ਪਾਰਟ ਦੇ ਵਿੱਚ ਗੱਲ ਖਤਮ ਕਰਨ ਲੱਗਾ ਸੀਗਾ ਕਿ ਚਲੋ ਕੋਈ ਨਾ, ਜੋ ਹੋ ਗਿਆ ਹੋ ਗਿਆ, ਗੱਲ ਮੁਕਾਈਏ, ਤੀਜਾ ਪਾਰਟ ਖਤਮ ਕਰੀਏ। ਪਰ ਫਿਰ ਮੈਂ ਕਹਿੰਦਾ ਕਿ ਜੇ ਇੱਦਾਂ ਦੀ ਕੋਈ ਚੀਜ਼ ਹੋਈ, ਕਿਉਂਕਿ ਸੋਸ਼ਲ ਮੀਡੀਆ ਦੀ ਹਵਾ ਇੱਦਾਂ ਹੁੰਦੀ ਨਾ, ਇੱਕ ਦਿਨ ਇੱਧਰ ਨੂੰ, ਫਿਰ ਇੱਦਾਂ ਦੀ ਚੀਜ਼ ਇੱਧਰ ਨੂੰ, ਤਾਂ ਮੈਂ ਤੁਹਾਨੂੰ ਮੈਨੂੰ ਲਾਈਕ ਕਹਿਣ ਦੀ ਲੋੜ ਨਹੀਂ, ਮੈਂ ਪਹਿਲਾਂ ਵੀ ਕਹਿ ਦਿੱਤਾ ਸੀਗਾ ਕਿ ਇੰਨਾ ਕੁਛ ਆ ਨਾ, ਇੰਨਾ ਕੁਛ ਆ, ਇੰਨੇ ਵਲੋਗਰਾਂ ਦਾ ਆ, ਤੁਸੀਂ ਨਾਮ ਲੈ ਦਿਓ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਮੈਂ ਪੂਰਾ ਮਹੀਨਾ ਪੂਰਾ ਮਹੀਨਾ ਕੱਢ ਸਕਦਾ, ਲਾਈਕ ਪੂਰੀ ਸੋਸ਼ਲ ਮੀਡੀਆ ਤੇ ਕੋਈ ਵੀ ਬੰਦਾ, ਕੋਈ ਵੀ ਵਲੋਗਰ, ਕਿਸੇ ਦਾ ਵੀ ਤੁਸੀਂ ਹੱਥ ਰੱਖ ਕੇ ਦੱਸ ਦਿਓ ਕਿ ਆਹ ਬੰਦਾ, ਤੇ ਉਹਦੀ ਮੈਂ ਤੁਹਾਨੂੰ ਲਾਈਕ ਦੋ ਸਾਲ ਮੈਂ ਜੇ ਜੋ ਕੀਤਾ ਇਹਨਾਂ ਦੇ ਵਿੱਚ, ਬੰਦਿਆਂ ਦੇ ਵਿੱਚ ਰਹਿ ਕੇ ਇਨਵੋਲਵ ਹੋ ਕੇ, ਤਾਂ ਉਹਦੇ ਪਿੱਛੇ ਬਹੁਤ ਕਾਰਨ ਸੀਗਾ। ਤੇ ਮੈਂ ਕਹਿੰਦਾ ਹਜੇ ਤਾਂ ਵਲੋਗਰਾਂ ਦੀ ਧੂੜ ਪੱਟੀ ਪਈ ਜਿਹੜੇ ਜਿਹੜੇ ਲੋਕਾਂ ਨੂੰ ਆਪਣੀ ਫੇਕ ਲਾਈਫ ਦਿਖਾਉਂਦੇ ਸੀਗੇ। ਫਿਰ ਮੈਂ ਸਾਰਾ ਕੁਝ ਬੋਰੀਏ ਬਿਸਤਰਾ ਗੁੱਲ ਕਰ ਦੂੰਗਾ। ਇਹ ਗੱਲ ਮੈਂ ਉੱਦਾਂ ਨਹੀਂ ਕਹਿ ਰਿਹਾ, ਹਵਾ 'ਚ ਨਹੀਂ ਕਹਿ ਰਿਹਾ, ਇਹ ਗੱਲ ਦੇ ਪਿੱਛੇ ਰੀਜ਼ਨ ਆ ਤਾਂ ਕਹਿ ਰਿਹਾ। ਤੇ ਬਹੁਤ ਕੁਛ ਆ ਯਾਰ, ਡਾਟਾ ਜੇ ਕੱਢਣ ਤੇ ਆ ਜਾਈਏ ਤਾਂ ਬਹੁਤ ਕੁਛ ਆ। ਬਾਕੀ ਕਈ ਲੋਕੀ ਕਹਿ ਰਹੇ ਸੀਗੇ ਕਿ ਕਿਸੇ ਦੇ ਮਤਲਬ ਕਿ ਤੁਸੀਂ ਕਿਸੇ ਦਾ ਘਰ ਕਿੱਦਾਂ ਖਰਾਬ ਕਰ ਰਹੇ ਹੋ। ਪਹਿਲੀ ਗੱਲ ਤਾਂ ਘਰ ਅਗਲੀ ਦਾ ਉਦੋਂ ਹੀ ਖਰਾਬ ਹੋ ਗਿਆ ਸੀ ਜਿੱਦਣ ਉਹਨੇ ਆਪਣੇ ਘਰ ਵਾਲੇ ਨੂੰ ਛੱਡ ਕੇ ਬਾਹਰ ਮੂੰਹ ਮਾਰਨ ਦੀ ਕੋਸ਼ਿਸ਼ ਕੀਤੀ। ਜਿੱਦਣ ਉਹ ਆਪਣੇ ਘਰ ਵਾਲੇ ਨੂੰ ਛੱਡ ਕੇ ਬਾਹਰ ਮੂੰਹ ਮਾਰਨ ਚਲ ਗਈ ਨਾ, ਇੱਕ ਜਗ੍ਹਾ, ਦੋ ਜਗ੍ਹਾ, ਤਿੰਨ ਜਗ੍ਹਾ, ਤਾਂ ਘਰ ਉਹਦਾ ਆਲਰੇਡੀ ਖਰਾਬ ਸੀ। ਉਹ ਘਰ ਕੋਈ ਰਿਹਾ ਹੀ ਨਹੀਂ, ਉਹ ਘਰ ਕੋਈ ਹੈ ਹੀ ਨਹੀਂ ਗਾ। ਬਸ ਨਾਮ ਦਾ ਰਿਸ਼ਤਾ ਵਾ, ਰਿਸ਼ਤਾ ਨਾਮ ਦਾ ਹੀ ਸੀ ਉਹ। ਉਹ ਰਿਸ਼ਤੇ 'ਚ ਕੋਈ ਵਜਨ ਨਹੀਂ ਹੁੰਦਾ। ਪਹਿਲੀ ਗੱਲ ਤਾਂ ਜੇ ਤੁਹਾਡਾ ਪਾਰਟਨਰ ਤੁਹਾਨੂੰ ਛੱਡ ਕੇ ਕਿਤੇ ਹੋਰ ਮੂੰਹ ਮਾਰ ਰਿਹਾ, ਉਹ ਰਿਸ਼ਤੇ 'ਚ ਕੋਈ ਵਜਨ ਨਹੀਂ ਹੁੰਦਾ। ਨੌ ਮਹੀਨੇ ਆਪਾਂ ਦਸ ਮਹੀਨੇ, ਮਤਲਬ ਦਸੰਬਰ ਦੀ ਪਹਿਲੀ ਗੱਲ, ਬਾਰਾਂ ਮਹੀਨੇ ਖੇਰ ਰੀਜ਼ਨ ਕਰਕੇ ਵੇਟ ਕੀਤੀ। ਬਹੁਤ ਕੁਝ ਇਹਨਾਂ ਚੀਜ਼ਾਂ ਦਿਨਾਂ ਦੇ ਵਿੱਚ ਹੋਇਆ ਤੇ ਬਹੁਤ ਵਾਰ ਟਰਾਈ ਕੀਤਾ ਗਿਆ। ਮੈਂ ਰਿਹਾ ਵੀ ਜਿਹੜੇ ਲਾਸਟ ਵਾਲੀ ਰਿਕਾਰਡਿੰਗ ਉਹ 'ਚ ਵੀ ਮੈਂ ਕਿਹਾ ਸੁਨੇਹਾ ਨੂੰ ਕਿ ਸੁਨੇਹਾ ਤੈਨੂੰ ਦੱਸਣਾ ਚਾਹੀਦਾ ਸੀ, ਉਹਦੇ ਘਰੇ ਜਾ ਕੇ ਦੱਸ ਦੇ ਪਹਿਲਾਂ। ਤੇ ਮੈਂ ਖੁਦ ਵੀ ਬਹੁਤ ਵਾਰ ਟਰਾਈ ਕੀਤਾ ਗਿਆ ਤੇ ਮੈਨੂੰ ਬਹੁਤ ਵਾਰ ਰੋਕਿਆ ਗਿਆ, ਕਿਉਂਕਿ ਪ੍ਰੂਫ, ਚੈਟਾਂ, ਮੈਸੇਜ ਸਾਰੇ ਨਾਲ ਦੀ ਨਾਲ ਡਿਲੀਟ ਹੁੰਦੇ ਨੇ। ਤੇ ਬਹੁਤ ਕੁਛ ਇੱਦਾਂ ਦਾ ਯਾਰ, ਬਹੁਤ ਕੁਛ। ਹੁਣ ਜਿਹੜਾ ਬੰਦਾ ਉਹਦੇ ਜਾ ਕੇ ਸੱਚਾ ਬਣੂਗਾ, ਕੋਈ ਗੱਲ ਨਹੀਂ। ਪਹਿਲਾਂ ਤਾਂ ਮੈਂ ਸੋਚਿਆ ਤੀਜੇ ਪਾਰਟ 'ਚ ਮੈਂ ਖਤਮ ਕਰੂੰਗਾ। ਆਪਣੇ ਜਿਹੜੇ ਵੀ ਭਰਾ ਪੋਡਕਾਸਟ ਕਰਨਗੇ, ਮੈਂ ਕਹਿੰਦਾ ਪੰਜਾਬ 'ਚ ਸਾਰੇ ਬੰਦੇ ਪੋਡਕਾਸਟ ਕਰਨ, ਇਕੱਲੇ ਇਕੱਲੇ ਬੰਦੇ ਕੋਲ ਜਾ ਕੇ ਪੋਡਕਾਸਟ ਕਰੋ। ਤੇ ਮੇਰੇ ਕੋਲ ਇਕੱਲੇ ਇਕੱਲੇ ਦਾ ਜਵਾਬ ਹੈਗਾ, ਮੇਰੇ ਕੋਲ ਇਕੱਲੇ ਇਕੱਲੇ ਦਾ ਜਵਾਬ ਹੈਗਾ। ਮੈਂ ਵੀ ਏਡਾ ਲਾਈਕ ਇੰਨਾ ਲਾਈਕ ਦੋ ਸਾਲ 'ਚ ਇੰਨਾ ਕੁਛ ਕੱਚਾ, ਮਤਲਬ ਕਿ ਕੱਚਾ ਕੰਮ ਨਹੀਂ ਕੀਤਾ, ਪੱਕਾ ਕੰਮ ਹੀ ਕੀਤਾ, ਤਾਂ ਹੀ ਤਾਂ ਦੋ ਸਾਲ ਬਾਅਦ ਆਪਾਂ ਇਹ ਬੋਲੇ ਹਨਾ। ਸੋ ਜਿਹੜੇ ਵੀ ਆਪਣੀ ਸਫਾਈਆਂ ਦੇਣੀਆਂ ਨੇ ਤੇ ਤੁਸੀਂ ਦੇ ਸਕਦੇ ਹੋ, ਤੁਹਾਨੂੰ ਮੋਸਟ welcome ਆ। ਪਰ ਜੋ ਸਾਡੇ ਕੋਲ ਪਿਆ ਫਿਰ ਉਹਦੇ ਵਾਸਤੇ ਵੀ ਰੈਡੀ ਰਹੋ। ਇਕੱਲੇ ਇਕੱਲੇ ਵਲੋਗਰ ਦਾ, ਭਾਵੇਂ ਤੁਸੀਂ ਉੱਤੋਂ ਲੈ ਕੇ ਥੱਲੇ ਤੱਕ, ਆਸਟ੍ਰੇਲੀਆ ਤੋਂ ਲੈ ਕੇ ਇੰਡੀਆ, ਕੈਨੇਡਾ, ਇਕੱਲੇ ਇਕੱਲੇ ਬੰਦੇ ਦਾ, ਜਦੋਂ ਆਪਣੀ ਘਰ ਵਾਲੀ ਕੰਮ ਤੇ ਜਾਂਦੀ ਆ ਜਾਂ ਘਰ ਵਾਲੀ ਬਾਹਰ ਹੁੰਦੀ ਆ, ਮੇਰਾ ਦਿਲ ਨਹੀਂ ਲੱਗਦਾ, ਮੈਨੂੰ ਟਾਈਮ ਨਹੀਂ ਦਿੰਦੀ, ਇੱਦਾਂ ਉੱਦਾਂ, ਮੈਨੂੰ ਉਹ ਟਾਈਮ ਨਹੀਂ ਦਿੰਦਾ, ਬਹੁਤ ਕੁਛ ਯਾਰ, ਬਹੁਤ ਕੁਛ। ਤੇ ਲੋਕੀ ਕਹਿੰਦੇ ਕਿ ਇਹ ਚੀਜ਼ ਪਰਸਨਲ ਤੁਸੀਂ ਨੈਟ ਤੇ ਕਰ, ਜੇ ਤੁਹਾਡਾ ਪਿਆਰ ਤੁਸੀਂ ਪਰਸਨਲ ਨੈਟ ਤੇ ਲੈ ਕੇ ਆ ਰਹੇ ਹੋ, ਜੇ ਤੁਸੀਂ ਆਪਣੇ ਸਬਸਕ੍ਰਾਈਬਰਸ ਨੂੰ ਜਾਂ ਇਹਨਾਂ ਨੂੰ ਜਿਹਨਾਂ ਨੂੰ ਬੇਵਕੂਫ ਤੁਸੀਂ ਨੈਟ ਤੇ ਪਹਿਲਾਂ ਬਣਾਉਂਦੇ ਹੋ, ਤੁਸੀਂ ਉਹਨਾਂ ਨੂੰ ਯੂਜ਼ ਕਰ ਰਹੇ ਹੋ ਕਿ ਜਿਹੜੇ ਤੁਹਾਡੀ ਸੋਸ਼ਲ ਮੀਡੀਆ ਦਾ ਫੈਨ ਫੋਲੋਇੰਗ ਹੈਗੀ ਕਿ ਤੁਸੀਂ ਇੱਥੇ ਸਾਡੇ ਘਰੇ ਆ ਜਾਓ, ਇੱਥੇ ਆ ਜਾਓ, ਉੱਥੇ ਆ ਜਾਓ, ਮੈਂ ਤੁਹਾਨੂੰ ਇੱਦਾਂ ਮਿਲਦਾ, ਉੱਦਾਂ ਮਿਲਦਾ। ਤੇ ਬਾਅਦ ਚ ਕੁਛ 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 ਤਾਂ ਯੂਟਿਊਬਰ ਜਿਹਨਾਂ ਦੀ ਇਹੋ ਜਿਹੀ ਰਿਕਾਰਡਿੰਗ ਵੀ ਹੈ, ਜਿਨ੍ਹਾਂ ਨੇ ਬਾਅਦ ਚ ਉਹ ਚੀਜ਼ ਤੋਂ ਡਰਾਇਆ ਵੀ, ਜਿਨ੍ਹਾਂ ਨੇ ਬਾਅਦ ਚ ਉਹ ਚੀਜ਼ ਤੋਂ ਡਰਾਇਆ ਵੀ, ਜਿਨ੍ਹਾਂ ਨੇ ਬਾਅਦ ਚ ਉਹ ਚੀਜ਼ ਤੋਂ ਡਰਾਇਆ ਵੀ ਕਿ ਓਕੇ ਹੁਣ ਇਹਦਾ ਲਾਈਕ ਜਾਂ ਤਾਂ ਸਾਡੇ ਜੇ ਇੱਦਾਂ ਦੀ ਚੀਜ਼ ਨਹੀਂ ਹੋਊਗੀ ਤਾਂ ਫਿਰ ਆਪਾਂ ਦੇਖਦੇ ਹਾਂ ਤੈਨੂੰ, ਫਿਰ ਆਪਾਂ ਕਰਦੇ ਹਾਂ ਕੁਛ। ਫਿਰ ਚਲੋ ਇੱਕ ਯੂਟਿਊਬਰ ਤਾਂ ਮਾਰਨ ਤੱਕ ਵੀ ਗਿਆ, ਚਲੋ ਉਹਨੂੰ ਆਪਣੇ ਕਰਮਾਂ ਦੀ ਸਜ਼ਾ ਤਾਂ ਵੈਸੇ ਵੀ ਮਿਲ ਹੀ ਰਹੀ ਹੈ।
ਤੇ ਬਹੁਤ ਕੁਛ ਆ ਵੀਰੇ, ਬਹੁਤ ਡਾਟਾ ਹੈ। ਮੈਂ ਕਹਿੰਦਾ ਮਹੀਨਾ YouTube ਤੇ ਰੌਣਕਾਂ ਲੱਗ ਜਾਣਗੀਆਂ, ਤੇ ਰੌਣਕਾਂ ਮੈਂ ਇਹਨੂੰ ਰੌਣਕਾਂ ਹੀ ਕਹੂੰਗਾ ਕਿਉਂਕਿ ਸੱਚ ਸੱਚ ਲੋਕਾਂ ਦੇ ਸਾਹਮਣੇ ਆ ਰਹੇ ਨੇ ਤੇ ਸੱਚ ਜ਼ਰੂਰੀ ਨੇ, ਬਹੁਤ ਜ਼ਰੂਰੀ ਨੇ ਸਾਰਾ ਕੁਛ। ਸਾਡੀ ਵੀ ਜਦੋਂ ਸਾਡੇ ਵੀ ਸਾਡੇ ਜਿਹੜੀ ਗਲਤੀਆਂ ਨੇ ਨਾ, ਜਦੋਂ ਲੋਕੀ ਨੈਟ ਤੇ ਲੈ ਕੇ ਆਉਂਦੇ ਸੀ ਤਾਂ ਆਪਾਂ ਉਹਨੂੰ ਐਕਸੈਪਟ ਕਰਦੇ ਸੀ। ਮੈਂ ਵੀ ਮੰਨਿਆ ਆਪਣੀ ਗਲਤੀਆਂ ਬਹੁਤ ਵਾਰ ਨੈਟ ਤੇ ਕਿ ਵੀਰੇ ਮੈਂ ਇੱਥੇ ਗਲਤ ਸੀ, ਮੈਂ ਇੱਥੇ ਗਲਤ ਸੀ, ਮੈਂ ਮੰਨਿਆ। ਤੇ ਮੰਨਣ ਵਾਲਾ ਬੰਦਾ ਸਭ ਤੋਂ ਵੱਡਾ ਹੁੰਦਾ, ਪਰ ਜੇ ਤੁਸੀਂ ਫਿਰ ਵੀ ਉਹਨੂੰ ਸੱਚਾ ਨੂੰ ਝੂਠੇ ਨੂੰ ਸੱਚ ਪਾਈ ਜਾਓਗੇ ਨਾ, ਤਾਂ ਫਿਰ ਲੋਕੀ ਨਹੀਂ ਛੱਡਦੇ। ਜਿਹੜੇ ਆ ਦੇਖਣ ਵਾਲੇ ਆ ਨਾ, ਜਿਹੜੇ ਤੁਹਾਨੂੰ ਫੋਲੋ ਕਰਦੇ, ਜਿਹੜੇ ਤੁਹਾਡਾ ਘਰ ਚਲਾ ਰਹੇ, ਜਿਹੜੇ ਇਹਨਾਂ ਸਿਰ ਤੇ ਪ੍ਰਮੋਸ਼ਨਾਂ ਕਰਦੇ ਹੋ, ਜਿਹਨਾਂ ਸਿਰ ਤੇ ਤੁਸੀਂ ਥਾਈਲੈਂਡ, ਇੰਡੋਨੇਸ਼ੀਆ ਸਾਰਾ ਜਗ੍ਹਾ ਘੁੰਮਦੇ ਹੋ, ਬਾਕੀ ਇਸ਼ਾਰਾ ਪਹੁੰਚ ਗਿਆ। ਤੇ ਇਹ ਗੱਲ ਜ਼ਰੂਰੀ ਵੀ ਸੀ ਇਸ ਟਾਈਮ। ਭਾਵੇਂ ਜਿਹੜੇ ਲੋਕਾਂ ਨੂੰ ਸੱਚ ਸੁਣਨਾ ਨਹੀਂ ਪਸੰਦ ਹੁੰਦਾ, ਉਹ ਸਾਰੇ ਕਹਿ ਸਕਦੇ ਨੇ ਕਿ ਇਹ ਚੀਜ਼ ਨਹੀਂ ਜ਼ਰੂਰੀ, ਪਰ ਇਹ ਚੀਜ਼ ਜ਼ਰੂਰੀ ਵੀ ਸੀ ਇਸ ਟਾਈਮ। ਇਹ ਚੀਜ਼ ਜਿਹੜੇ ਬੰਦੇ ਸਮਝਦਾਰ ਨੇ ਨਾ, ਜਿਹੜੇ ਸਮਝਦਾਰ ਨੇ, ਭੈਣਾਂ ਵੀਰ ਜਿਹੜੇ ਸਮਝਦਾਰ ਨੇ, ਉਹ ਸਮਝ ਗਏ, ਸਮਝਦੇ ਨੇ ਕਿ ਹਾਂ ਜੋ ਆਪਾਂ ਇਹ ਕੀਤਾ ਇਹਦੇ 'ਚ ਭਲਾ ਹੀ ਆ, ਬਹੁਤ ਲੋਕਾਂ ਦਾ ਭਲਾ ਹੀ ਆ। ਬੜੇ ਲੋਕੀ ਸਮਝਦੇ ਨੇ, ਸਮਝਦੇ ਨੇ, ਬੜੇ ਕਪਲ, ਛੋਟੇ ਛੋਟੇ ਨਿਆਣੇ ਜਾਂ ਕੁਛ ਸਮਝਦੇ ਨੇ ਕਿ ਆਹ ਰੀਅਲ ਲਾਈਫ ਆ। ਤੇ ਦੂਜੀ ਗੱਲ, ਅਸੀਂ ਕਿਸੇ ਦਾ ਘਰ ਬਚਾਇਆ ਵਾ, ਤੋੜਿਆ ਨੀਗਾ। ਇੱਕ ਬੰਦੇ ਨੂੰ ਧੋਖੇ ਚੋਂ ਕੱਢਿਆ ਵਾ। ਪਰਸਨਲ ਵੀ ਪਰਸਨਲ ਵੀ ਬਹੁਤ ਵਾਰ ਕੋਸ਼ਿਸ਼ ਕੀਤੀ, ਪਰਸਨਲ ਵੀ ਇੱਕ ਬੰਦੇ ਨੂੰ ਧੋਖੇ ਚੋਂ ਕੱਢਿਆ, ਅਸੀਂ ਪਾਇਆ ਨਹੀਂ ਕਿਸੇ ਨੂੰ, ਲਾਈਕ ਕਿਸੇ ਨੂੰ ਖਰਾਬ ਨਹੀਂ ਕੀਤਾ, ਕਿਸੇ ਨੂੰ ਬੰਦੇ ਨੂੰ ਧੋਖੇ 'ਚ ਕੱਢਿਆ। ਤੇ ਜੇ ਬੰਦੇ ਨੇ ਹਜੇ ਵੀ ਧੋਖੇ 'ਚ ਰਹਿਣਾ ਉਹਦੀ ਮਰਜ਼ੀ ਆ, ਤੇ ਜਿਹੜੇ ਲੋਕਾਂ ਨੇ ਹਜੇ ਵੀ ਧੋਖੇ 'ਚ ਰਹਿਣਾ ਉਹਨਾਂ ਦੀ ਮਰਜ਼ੀ ਆ। ਪਰ ਮੈਂ ਸੱਚੀ ਕਹਿੰਦਾ ਵੀਰੇ, ਮੈਂ ਤੀਜੇ ਪਾਰਟ 'ਚ ਮੁਕਾਉਣ ਲੱਗਾ ਸੀਗਾ ਤੇ ਮੈਂ ਤੀਜੇ ਪਾਰਟ 'ਚ ਹਜੇ ਵੀ ਮੁਕਾਉਣਾ ਮੈਨੂੰ ਲੱਗਦਾ। ਪਰ ਇਹ ਨਾ ਕੋਈ ਸੋਚੇ ਕਿ ਫਿਰ ਤੀਜੇ ਪਾਰਟ 'ਚ ਤਾਂ ਮੈਂ ਫਿਰ ਮਤਲਬ ਕਿ ਮੁਕਾ ਤਾਂ ਮੈਂ ਦਊਂਗਾ ਤੀਜੇ ਪਾਰਟ 'ਚ ਫਿਰ ਵੀ, ਫਿਰ ਮੈਂ ਧੂਣਾ ਪੱਟ ਕੇ ਮੁਕਾਊਂਗਾ। ਜਿਹੜੀ ਮੈਂ ਸੋਚਿਆ ਪੰਦਰਾਂ ਵੀਹ ਮਿੰਟ ਦੀ ਵੀਡੀਓ ਮੈਂ ਪੈਂਤੀ ਚਾਲੀ ਮਿੰਟ ਤੱਕ ਮੁਕਾਊਂਗਾ। ਤੇ ਐਂਡ ਤੇ ਫਿਰ ਜਿਹੜੇ ਜਿਹੜੇ ਵੀ ਬੰਦੇ ਹੋਰ ਨੇ, ਜਿਹੜੇ ਜਿਹੜੇ ਯੂਟਿਊਬਰ, ਮੈਨੂੰ ਪਤਾ ਹੀ ਹੈ, ਮੈਨੂੰ ਪਤਾ ਲੱਗ ਰਿਹਾ ਇਹਨਾਂ ਦਿਨਾਂ 'ਚ ਕਿਹੜੇ ਕਿਹੜੇ ਮੈਨੂੰ ਮੈਸੇਜ ਆਏ ਨੇ, ਕਿਹੜੇ ਕਿਹੜੇ ਵੀਰੇ ਸਾਡਾ ਕੁਝ ਆ, ਸਾਡਾ ਕੁਝ ਆ, ਸਾਡਾ ਕੁਝ ਆ। ਆਸਟ੍ਰੇਲੀਆ ਤੋਂ ਲੈ ਕੇ ਇੱਥੇ ਤੱਕ, ਇਸ ਨਿਊਜ਼ੀਲੈਂਡ ਤੋਂ ਸਾਰੇ ਜਿੰਨੇ ਵੀ ਕੈਨੇਡਾ ਕਨੂਡਾ ਦੇ ਵੀ ਜਿੰਨੇ ਨੇ ਤੇ ਇੰਡੀਆ ਦੇ ਵੀ ਨੇ, ਜਿਹੜੇ ਵੈਸੇ ਤਾਂ ਕਹਿ ਰਹੇ ਨੇ ਵੀਰੇ ਬਹੁਤ ਅੱਤ ਕਰਾਤੀ, ਪਰ ਵਿੱਚੋਂ ਵਿੱਚ ਡਰਨ ਵਾਸਤੇ ਮੈਸੇਜ ਬਸ ਕਰਦੇ ਨੇ ਕਿ ਸਾਡਾ ਕੁਝ ਆ, ਸਾਡਾ ਕੁਝ ਆ। ਥਾਂਬਾ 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 ਹੀ ਹੁੰਦਾ ਮਤਲਬ ਰੁਕਣ ਰੁਕਣ ਦਾ। ਬਹੁਤ ਕੁਝ ਆ, ਬਹੁਤ ਕੁਝ ਆ। ਤੇ ਮੈਂ ਕਹਿੰਦਾ ਹਰ ਇੱਕ ਨੂੰ ਆਪਣਾ ਹੱਕ ਰੱਖਣ ਦਾ, ਹਰ ਇੱਕ ਨੂੰ ਹੱਕ ਆ ਆਪਣਾ ਪੱਖ ਰੱਖਣ ਦਾ, ਹਰ ਬੰਦਾ ਆਪਣਾ ਪੱਖ ਰੱਖ ਸਕਦਾ। ਕਿਸੇ ਨੂੰ ਭੱਜਣ ਤੋਂ ਨਹੀਂ ਕਿਹਾ ਸੋਸ਼ਲ ਮੀਡੀਆ ਤੋਂ, ਸਾਰਿਆਂ ਨੇ ਸੋਸ਼ਲ ਮੀਡੀਆ 'ਤੇ ਆ ਕੇ ਆਪਣਾ ਪੱਖ ਦਿਓ ਜਿਹੜੇ ਜਿਹੜੇ ਬੰਦੇ ਇਨਵੋਲਵ ਨੇ। ਤੇ ਮੈਂ ਕਹਿੰਦਾ ਜਿੰਨੇ ਬੰਦੇ ਦੇ ਨਾਮ ਲਏ ਨੇ, ਇਹ ਤਾਂ ਬਸ ਉੱਪਰਲੀ ਲੇਅਰ ਨੇ, ਉੱਪਰਲੀ ਲੇਅਰ, ਥੱਲੇ ਇਨਵੋਲਵਮੈਂਟ ਜਿਹੜੀ ਜਿਹੜੇ ਬੰਦਿਆਂ ਦੀ ਹੈਗੀ ਆ ਮੈਨੂੰ ਵੀ ਪਤਾ। ਤੇ ਮੈਂ ਚਾਹੁੰਦਾ ਕਿ ਉਹਨਾਂ ਬਾਰੇ ਇਨਵੈਸਟੀਗੇਸ਼ਨ ਦੂਜੇ ਤਰੀਕੇ ਨਾਲ ਹੋਵੇ, ਇੱਦਾਂ ਨਾ ਹੋਵੇ ਸੋਸ਼ਲ ਮੀਡੀਆ ਵਾਲੀ। ਤੇ ਬਾਕੀ ਹੋਰ ਵੀ ਬੰਦੇ, ਇਹ ਤਾਂ ਬਸ ਇੱਕ ਉਹ ਜਿੱਦਾਂ ਕਹਿੰਦੇ ਕੀੜੇ ਮਕੌੜੇ ਟਾਈਪ ਨੇ ਬੰਦੇ ਇਹ। ਮੇਨ ਜਿਹੜੇ ਉੱਤੇ ਵਾਲੇ ਜਿੱਦਾਂ ਉਹ ਸੈਕਰਡ ਗੇਮਸ, ਸੈਕਰਡ ਗੇਮਸ ਹੁੰਦਾ ਸਾਡਾ ਲੋਕ ਨਾ, ਕੀੜੇ ਮਕੌੜੇ ਤੋਂ ਉੱਤੇ ਵਾਲੇ ਬੰਦੇ ਤਾਂ ਹੋਰ ਨੇ। ਹੋਰ ਵੀ ਯੂਟਿਊਬਰ ਬਹੁਤ ਨੇ, ਬਹੁਤ ਨੇ। ਮੈਂ ਤੁਹਾਨੂੰ ਪਹਿਲਾਂ ਦੱਸਦਾ, ਇੱਕ ਬੰਦਾ ਤਾਂ ਕਰਮਾਂ ਦੀ ਆਪਣੀ ਸਜ਼ਾ ਭੁਗਤ ਵੀ ਰਿਹਾ ਆਲਰੇਡੀ। ਤੇ ਦੋ ਸਾਲ 'ਚ ਮੈਂ ਮੈਨੂੰ ਪਤਾ ਹੈ ਕਿ ਕਿੱਦਾਂ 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 ਮੈਂ ਕਿੱਦਾਂ ਕਿੱਦਾਂ ਪ੍ਰੂਫ ਕੱਢੇ ਇਹਨਾਂ ਚੀਜ਼ਾਂ ਦੇ। ਤੇ ਧੂੜਾਂ ਪੱਟ ਦਾਂਗੇ, ਮਹੀਨਾ ਨਹੀਂ, ਮੈਂ ਕਹਿੰਦਾ ਰੌਣਕਾਂ ਰੌਣਕਾਂ ਹੀ ਕਹਿ ਸਕਦੇ ਇਹਨੂੰ ਆਪਾਂ। YouTube ਪੂਰਾ ਹੈਂਗ ਕਰ ਦਾਂਗੇ ਇਹ ਚੀਜ਼ ਵੱਲ, ਸਾਰਿਆਂ ਦਾ ਇਹੀ ਚੀਜ਼ ਵੱਲ ਧਿਆਨ ਹੋਊਗਾ। ਤੇ ਜਿਹੜੇ ਲੋਕ ਸਮਝਦਾਰ ਨੇ, ਜਿਹੜੇ ਲੋਕ ਸਮਝਦੇ ਨੇ, ਉਹ ਲੋਕਾਂ ਨੂੰ ਪਤਾ ਕਿ ਇਹ ਚੀਜ਼ ਸਹੀ ਹੋ ਰਹੀ ਆ। ਜਿਹਨਾਂ ਨੂੰ ਨਹੀਂ ਸਮਝਦੇ ਉਹ ਵੀਰੇ ਆਪਣੇ ਤੁਹਾਨੂੰ ਆਪਣੀ ਸੋਚ ਮੁਬਾਰਕ, ਮੈਨੂੰ ਆਪਣੀ ਸੋਚ ਮੁਬਾਰਕ, ਲੋਕਾਂ ਨੂੰ ਆਪਣੀ ਸੋਚ ਮੁਬਾਰਕ।
ਬਸ ਇਹੀ ਕਹੂੰਗਾ ਕਿ ਹਰ ਕੋਈ ਆਪਣਾ ਹੱਕ ਰੱਖੇ, ਪਰ ਗਲਤੀ ਮੰਨਣੀ ਸਭ ਤੋਂ ਵੱਡੀ ਚੀਜ਼ ਆ। ਗਲਤੀ ਮੰਨ ਕੇ ਤੁਸੀਂ ਆਪਣਾ ਘਰ ਫਿਰ ਬਚਾ ਵੀ ਸਕਦੇ ਹੋ, ਗਲਤੀ ਸੁਧਾਰ ਕੇ ਤੁਸੀਂ ਆਪਣਾ ਘਰ ਦੁਬਾਰਾ ਬਚਾ ਵੀ ਸਕਦੇ ਹੋ। ਨਹੀਂ ਤਾਂ ਤੁਹਾਡਾ ਘਰ ਤਾਂ ਸੱਚੀ ਕਹਿੰਦੇ ਲੋਕੀ ਸਮਝਦਾਰ ਨੇ ਕਿ ਜਿਹੜਾ ਘਰ ਟੁੱਟਣਾ ਸੀ ਉਹ ਤਾਂ ਉਦੋਂ ਹੀ ਟੁੱਟ ਗਿਆ ਸੀਗਾ ਜਿੱਦਣ ਤੁਸੀਂ ਬਾਹਰ ਮੂੰਹ ਮਾਰਨ ਗਏ ਸੀਗੇ।